ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚੋਂ ਸਾਡੇ ਗੁਰੂ ਸਾਹਿਬ ਜੀ ਬੋਲਦੇ ਹਨ। ਸਾਡੇ ਗੁਰੂ ਸਾਹਿਬ ਜੀ ਸਾਨੂੰ ਵਾਰ-ਵਾਰ ਸਮਝਾਉਂਦੇ ਹਨ ਕਿ ਹੇ ਇਨਸਾਨ, ਮੌਤ ਤੋਂ ਬਾਅਦ ਮੌਤ ਤੋਂ ਬਾਅਦ ਅੱਗੇ ਜਾ ਕੇ ਤੇਰੇ ਤੋਂ ਇੱਕ ਇੱਕ ਚੰਗੇ ਤੇ ਮਾੜੇ ਕੰਮ ਦਾ, ਮੌਤ ਤੋਂ ਬਾਅਦ ਅੱਗੇ ਜਾ ਕੇ ਤੇਰੇ ਤੋਂ ਤੇਰੇ ਇੱਕ ਇੱਕ ਚੰਗੇ ਤੇ ਮਾੜੇ ਕੰਮ ਦਾ ਲੇਖਾ ਪੁੱਛਿਆ ਜਾਣਾ ਹੈ। ਇਸ ਕਰਕੇ ਤੂੰ ਇਸ ਕਰਕੇ ਤੂੰ ਸਾਨੂੰ ਬ੍ਰਹਮ ਗਿਆਨ, ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਗੁਰੂ ਸਤਿਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਸੱਚਾ ਅੰਮ੍ਰਿਤ ਤੇ ਸੱਚਾ ਨਾਮ ਪ੍ਰਾਪਤ ਕਰਕੇ ਉਸ ਨਾਮ ਦਾ ਸਿਮਰਨ ਕਰਕੇ ਆਪਣਾ ਜੀਵਨ ਸਫਲ ਕਰ ਲੈ। ਅੱਗੇ ਅਸੀਂ ਆਪਣੇ ਗੁਰੂਆਂ ਦੇ ਵਿਚਾਰ ਸੁਣਦੇ ਹਾਂ। ਤੇਰਾਂ ਸੌ ਉਨਾਸੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ। ਤੇਰਾਂ ਸੌ ਉਨਾਸੀ ਅੰਗ ਤੇ ਬਾਬਾ ਫਰੀਦ ਜੀ ਲਿਖਦੇ ਹਨ। ਤਿੰਨ ਸੌ ਉਨਾਸੀ ਅੰਗ ਤੇ ਭਗਤ ਫਰੀਦ ਜੀ ਲਿਖਦੇ ਹਨ, ਫਰੀਦਾ ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ। ਕਿ ਹੇ ਇਨਸਾਨ, ਤੂੰ ਚਾਰ ਪਹਿਰ ਸੌਂ ਕੇ ਗਵਾ ਦਿੱਤੇ ਹਨ ਤੇ ਚਾਰ ਪਹਿਰ ਕੰਮ ਕਰਕੇ ਗਵਾ ਦਿੱਤੇ ਹਨ। ਫਰੀਦਾ ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ ਕੇ, ਤੂੰ ਚਾਰ ਪਹਿਰ ਕੰਮ ਕਰਕੇ ਗਵਾ ਦਿੱਤੇ ਹਨ ਤੇ ਚਾਰ ਪਹਿਰ ਸੌਂ ਕੇ ਹੀ ਗਵਾ ਦਿੱਤੇ ਹਨ। ਲੇਖਾ ਰੱਬ ਮੰਗੇਸੀਆ ਤੂੰ ਆਇਓ ਕਿਹੜੇ ਕੰਮ। ਤੇਰੇ ਤੋਂ ਮੌਤ ਤੋਂ ਬਾਅਦ ਤੇਰੇ ਤੋਂ ਉਸ ਧਰਮਰਾਜ ਦੇ ਧਰਮਰਾਜ ਦੇ ਦਰਬਾਰ ਦੇ ਵਿੱਚ ਤੇਰੇ ਤੋਂ ਇੱਕ ਇੱਕ ਸਵਾਸ ਦਾ ਲੇਖਾ ਮੰਗਿਆ ਜਾਣਾ ਹੈ ਕਿ ਤੂੰ ਸੰਸਾਰ ਦੇ ਉੱਤੇ ਈਸ਼ਵਰ ਦਾ ਨਾਮ ਜਪਣ ਦੇ ਜਪਣ ਵਾਸਤੇ ਗਿਆ ਸੀ ਤੇ ਤੂੰ ਉੱਥੇ ਜਾ ਕੇ ਕੋਈ ਭਜਨ ਸਿਮਰਨ ਨਹੀਂ ਕੀਤਾ ਹੈ ਤੇ ਐਵੇਂ ਸੰਸਾਰ ਦੇ ਅਤੇ ਐਵੇਂ ਸੰਸਾਰ ਦੀਆਂ ਕੂੜ ਗੱਲਾਂ ਦੇ ਵਿੱਚ ਹੀ ਆਪਣਾ ਸਾਰਾ ਜੀਵਨ ਬਰਬਾਦ ਕਰ ਦਿੱਤਾ ਹੈ। ਅੱਗੇ ਆਸਾ ਦੀ ਵਾਰ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਨਾਨਕ ਜੀ ਅਪਾਏ ਕੇ ਲਿਖ ਨਾਵੇਂ ਧਰਮ ਬਹਾਲਿਆ। ਉਸ ਈਸ਼ਵਰ ਨੇ ਇਹਨਾਂ ਜੀਵਾਂ ਨੂੰ ਪੈਦਾ ਕਰਕੇ, ਕਿ ਉਸ ਈਸ਼ਵਰ ਨੇ ਇਹਨਾਂ ਸੰਸਾਰ ਦੇ ਜੀਵਾਂ ਨੂੰ ਪੈਦਾ ਕਰਕੇ ਲਿਖ ਨਾਵੇਂ ਧਰਮ ਬਹਾਲਿਆ ਤੇ ਉਹਨਾਂ ਸਭ ਦੇ ਅਤੇ ਉਹਨਾਂ ਸਭ ਦੇ ਨਾਂ ਲਿਖ ਲਿਖ ਕੇ ਧਰਮਰਾਜ ਨੂੰ ਉਹਨਾਂ ਦਾ ਲੇਖਾ ਲਿਖਣ ਵਾਸਤੇ ਬਿਠਾ ਦਿੱਤਾ ਤੇ ਉਹਨਾਂ ਸਭ ਦੇ ਨਾਂ ਲਿਖ ਲਿਖ ਕੇ ਧਰਮਰਾਜ ਨੂੰ ਉਹਨਾਂ ਦਾ ਲੇਖਾ ਲਿਖਣ ਵਾਸਤੇ ਬਿਠਾ ਦਿੱਤਾ। ਨਾਨਕ ਜੀ ਉਪਾਏ ਕੇ ਲਿਖ ਨਾਵੇਂ ਧਰਮ ਬਹਾਲਿਆ, ਉੱਥੇ ਸੱਚੇ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਿਜਮਾਲਿਆ। ਥਾਉ ਨਾ ਪਾਇਨ ਕੁੜਿਆਰ, ਉੱਥੇ ਝੂਠੇ ਲੋਕਾਂ ਨੂੰ, ਉੱਥੇ ਝੂਠੇ ਠੱਗੀਆਂ ਮਾਰਨਾ, ਬੇਈਮਾਨੀਆਂ ਕਰਨਾ ਐਦ ਇਹੋ ਜਿਹੇ ਲੋਕਾਂ ਨੂੰ ਕੋਈ ਜਗ੍ਹਾ ਨਹੀਂ ਮਿਲਦੀ। ਥਾਉ ਨਾ ਪਾਇਨ ਕੁੜਿਆਰ, ਉੱਥੇ ਨਿਗੁਰੇ ਲੋਕ, ਝੂਠੇ ਲੋਕ, ਅਜਿਹੇ ਲੋਕਾਂ ਨੂੰ ਉੱਥੇ ਕੋਈ ਵੀ ਜਗ੍ਹਾ ਨਹੀਂ ਮਿਲਦੀ। ਮੂੰਹ ਕਾਲੇ ਦੋਜ਼ਖ ਚਾਲਿਆ, ਤੇਰੇ ਨਾਏ ਰਤੇ ਸੋ ਸੇ ਜਿਣ ਗਏ, ਤੇਰੇ ਨਾਏ ਰਤੇ ਸੇ ਜਿਣ ਗਏ। ਜੋ ਜੋ ਤੇਰੇ ਨਾਮ ਦਾ ਸਿਮਰਨ ਕਰਦੇ ਹਨ ਉਹ ਤਰ ਜਾਂਦੇ ਹਨ। ਹਾਰ ਗਏ ਸੇ ਠੱਗਣ ਵਾਲਿਆ, ਪਰ ਜੋ ਸੰਸਾਰ ਦੇ ਉੱਤੇ ਆ ਕੇ ਠੱਗੀਆਂ ਚੋਰੀਆਂ ਹੀ ਕਰਦੇ ਰਹਿੰਦੇ ਹਨ ਅਤੇ ਇੱਕ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਪੂਰੇ ਗੁਰੂ ਸਤਿਗੁਰੂ ਦੀ ਸੰਗਤ ਨਹੀਂ ਕਰਦੇ, ਉਹਨਾਂ ਤੋਂ ਉਹ ਨਾਮ ਸ਼ਬਦ ਪ੍ਰਾਪਤ ਨਹੀਂ ਕਰਦੇ, ਉਸ ਦਾ ਸਿਮਰਨ ਨਹੀਂ ਕਰਦੇ, ਉਹ ਆਖਰ ਨੂੰ ਅੱਗੇ ਜਾ ਕੇ ਠੱਗੇ ਜਾਂਦੇ ਹਨ ਤੇ ਉਹਨਾਂ ਨੂੰ ਜਮਾਂ ਦੀ ਬਹੁਤ ਭੈੜੀ ਮਾਰ ਪੈਂਦੀ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ ਆਸਾ ਦੀ ਵਾਰ ਦੇ ਵਿੱਚ ਹੀ ਹੋ ਅੱਗੇ ਸਾਡੇ ਗੁਰੂ ਸਾਹਿਬ ਜੀ ਆਸਾ ਦੀ ਵਾਰ ਦੇ ਵਿੱਚ ਹੀ ਹੋਰ ਲਿਖਦੇ ਹਨ, ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਕਿ ਹੇ ਹੇ ਇਨਸਾਨ, ਤੂੰ ਦੁਨੀਆ ਦੇ ਉੱਤੇ ਆ ਕੇ ਤਾਂ ਬਹੁਤ ਹੀ ਵੱਡਾ ਇੱਕ ਦੁਨੀਦਾਰ ਬਣਿਆ ਫਿਰਦਾ ਸੀ। ਕਿ ਹੇ ਇਨਸਾਨ, ਤੂੰ ਦੁਨੀਆ ਦੇ ਉੱਤੇ ਆ ਕੇ ਤਾਂ ਇੱਕ ਬਹੁਤ ਹੀ ਵੱਡਾ ਦੁਨੀਦਾਰ, ਬਹੁਤ ਹੀ ਵੱਡਾ ਅਮੀਰ ਬਣਿਆ ਫਿਰਦਾ ਸੀ। ਗਲ ਸੰਗਲ ਘੱਤ ਚਲਾਇਆ, ਪਰ ਆਖਰ ਨੂੰ ਮੌਤ ਤੋਂ ਬਾਅਦ ਤੈਨੂੰ ਆਖਰ ਨੂੰ ਮੌਤ ਤੋਂ ਬਾਅਦ ਤੈਨੂੰ ਜਮਾਂ ਨੇ ਤੇਰੇ ਗਲ ਦੇ ਵਿੱਚ ਸੰਗਲ ਪਾ ਕੇ ਤੈਨੂੰ ਇੱਥੋਂ ਖਿੱਚ ਖਿੱਚ ਕੇ ਲੈ ਜਾਣਾ ਹੈ। ਗਲ ਸੰਗਲ ਘੱਤ ਚਲਾਇਆ, ਅੱਗੇ ਕਰਨੀ ਕੀਰਤ ਵਚ ਗਏ, ਬੈ ਲੇਖਾ ਕਰ ਸਮਝਾਇਆ। ਅੱਗੇ ਜਾ ਕੇ ਤੇਰੇ ਹਰ ਇੱਕ ਕੰਮ ਦਾ ਲੇਖਾ ਹੋਣਾ ਹੈ। ਅੱਗੇ ਕਰਨੀ ਕੀਰਤ ਵਚ ਗਈ, ਅੱਗੇ ਜਾ ਕੇ ਤੇਰੇ ਹਰ ਇੱਕ ਕੰਮ ਦਾ ਲੇਖਾ ਹੋਣਾ ਹੈ। ਬੈ ਲੇਖਾ ਕਰ ਸਮਝਾਇਆ, ਬੈ ਲੇਖਾ ਕਰ ਸਮਝਾਇਆ। ਅੱਗੇ ਜਾ ਕੇ ਉਹ ਧਰਮਰਾਜ ਤੇਰੇ ਤੋਂ ਲੇਖਾ ਮੰਗਣ ਵਾਸਤੇ ਬੈਠਾ ਹੋਇਆ ਹੈ। ਥਾਉ ਨਾ ਹੋਈ, ਥਾਉ ਨਾ ਹੋਵੀ।
ਪੌਧੀ। ਉੱਥੇ ਪਾਪੀਆਂ ਨੂੰ ਤੇ ਨਿਗੁਰਿਆਂ ਨੂੰ ਉੱਥੇ ਪਾਪੀਆਂ ਨੂੰ ਤੇ ਨਿਗੁਰਿਆਂ ਨੂੰ ਕੋਈ ਵੀ ਜਗ੍ਹਾ ਨਹੀਂ ਮਿਲਦੀ। ਉੱਥੇ ਥਾਂ ਨਾ ਹੋਵੀ ਪੌਧੀ, ਹੁਣ ਸੁਣੀਏ ਕਿਆ ਰਵਾਇਆ, ਹੁਣ ਸੁਣੀਏ ਕਿਆ ਰਵਾਇਆ। ਉੱਥੇ ਜਾ ਕੇ ਤੇਰਾ ਕੋਈ ਵੀ ਰੋਣਾ ਨਹੀਂ ਸੁਣੇਗਾ, ਕਿਉਂਕਿ ਅੱਗੇ ਜਾ ਕੇ ਅੱਗੇ ਤੈਨੂੰ ਇਕੱਲੇ ਨੂੰ ਹੀ ਜਾਣਾ ਪੈਣਾ ਹੈ ਤੇ ਤੇਰੇ ਇਕੱਲੇ ਦਾ ਹੀ ਅੱਗੇ ਜਾ ਕੇ ਹਿਸਾਬ ਹੋਣਾ ਹੈ। ਥਾਂ ਨਾ ਹੋਵੀ ਪੌਧੀ, ਹੁਣ ਸੁਣੀ ਸੁਣੀਏ ਕਿਆ ਰਵਾਇਆ, ਮਨ ਅੰਧੇ ਜਨਮ ਗਵਾਇਆ। ਗੁਰੂ ਸਾਹਿਬ ਕਹਿੰਦੇ ਹਨ ਕਿ ਹੇ ਮਨ ਦੇ ਅੰਨ੍ਹੇ, ਕਿ ਹੇ ਮਨ ਦੇ ਅੰਨ੍ਹੇ ਇਨਸਾਨ, ਤੂੰ ਇੱਕ ਪੂਰੇ ਗੁਰੂ ਦੀ ਸੰਗਤ ਨਹੀਂ ਕੀਤੀ। ਤੂੰ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੀ ਸੰਗਤ ਹੀ ਨਹੀਂ ਕੀਤੀ ਅਤੇ ਉਹਨਾਂ ਤੋਂ ਉਹ ਨਾਮ ਸ਼ਬਦ ਲੈ ਕੇ ਉਸ ਦਾ ਸਿਮਰਨ ਹੀ ਨਹੀਂ ਕੀਤਾ। ਇਸ ਕਰਕੇ ਮਨ ਦੇ ਅੰਨ੍ਹੇ ਇਨਸਾਨ, ਤੂੰ ਆਪਣਾ ਸਾਰਾ ਜਨਮ ਹੀ ਗਵਾ ਲਿਆ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਦੀਵਾਨ ਏਕੋ ਕਲਮ ਏਕਾ ਹਮਾ ਤੁਮਾ ਮੇਲ। ਦੀਵਾਨ ਏਕੋ ਕਲਮ ਏਕਾ ਹਲਮ ਹਮਾ ਤੁਮਾ ਮੇਲ। ਕਿ ਉਸ ਈਸ਼ਵਰ ਦੇ ਸੱਚੇ ਦਰਬਾਰ ਦੇ ਵਿੱਚ ਕਿ ਉਸ ਈਸ਼ਵਰ ਦਾ ਜੋ ਦੀਵਾਨ ਹੈ ਉਹ ਵੀ ਇੱਕ ਹੈ ਤੇ ਉਸ ਦੀ ਕਲਮ ਵੀ ਇੱਕ ਹੈ। ਦੀਵਾਨ ਏਕੋ ਕਲਮ ਏਕਾ, ਕਿ ਉਸ ਈਸ਼ਵਰ ਦੀ ਈਸ਼ਵਰ ਦਾ ਦਰਬਾਰ ਵੀ ਇੱਕ ਹੈ ਤੇ ਉਸ ਦੀ ਸਭ ਦੇ ਉੱਤੇ ਕਲਮ ਵੀ ਇੱਕ ਹੀ ਚੱਲਦੀ ਹੈ। ਹਮਾ ਤੁਮਾ ਮੇਲ, ਦਰ ਲੈ ਲੇਖਾ ਪੀੜ ਸੁੱਟੇ ਨਾਨਕਾ ਜਿਉ ਤੇਲ। ਦਰ ਲੈ ਲੇਖਾ ਪੀੜ ਸੁੱਟੇ ਨਾਨਕਾ ਜਿਉ ਤੇਲ। ਮੌਤ ਤੋਂ ਬਾਅਦ ਅੱਗੇ ਜਾ ਕੇ ਸਾਡੇ ਤੋਂ ਹਰ ਇੱਕ ਸਾਡੇ ਚੰਗੇ ਤੇ ਮਾੜੇ ਕੰਮ ਦਾ ਲੇਖਾ ਪੁੱਛਿਆ ਜਾਣਾ ਹੈ ਤੇ ਮਾੜੇ ਕੰਮ ਕਰਨ ਵਾਲਿਆਂ ਨੂੰ ਇਸ ਤਰ੍ਹਾਂ ਅੱਗੇ ਜਾ ਕੇ ਪੀੜ ਦਿੱਤਾ ਜਾਂਦਾ ਹੈ ਜਿਵੇਂ ਤਿਲਾਂ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਂਦਾ ਹੈ। ਦਰ ਲੈ ਲੇਖਾ ਪੀੜ ਸੁੱਟੇ ਨਾਨਕਾ ਜਿਉ ਤੇਲ। ਮਾੜੇ ਕੰਮ ਕਰਨ ਵਾਲਿਆਂ ਨੂੰ ਅੱਗੇ ਜਾ ਕੇ ਇਸ ਤਰ੍ਹਾਂ ਪੀੜ ਦਿੱਤਾ ਜਾਂਦਾ ਹੈ ਜਿਵੇਂ ਤਿਲਾਂ ਨੂੰ ਤੇਲ ਕੱਢਣ ਵਾਸਤੇ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਂਦਾ ਹੈ। ਅੱਗੇ ਗੁਰੂ ਗੋਬਿੰਦ ਸਿੰਘ ਜੀ ਦਸਮ ਗ੍ਰੰਥ ਦੇ ਵਿੱਚ ਇੱਕ ਸੌ ਅਠਵੰਜਾ ਅੰਗ ਤੇ ਲਿਖਦੇ ਹਨ, ਸਭ ਹੀ ਮੈਂ ਰਮ ਰਹਿਓ ਅਲੇਪਾ। ਕਿ ਉਹ ਈਸ਼ਵਰ ਹਰ ਇੱਕ ਦੇ ਵਿੱਚ ਹੀ ਰਮ ਰਿਹਾ ਹੈ। ਸਭ ਹੀ ਮੈਂ ਰਮ ਰਹਿਓ ਅਲੇਪਾ, ਕਿ ਉਹ ਈਸ਼ਵਰ ਸਭ ਹਰ ਇੱਕ ਦੇ ਵਿੱਚ ਹੀ ਵਰਤ ਰਿਹਾ ਹੈ, ਭਾਵ ਹਰ ਇੱਕ ਦੇ ਅੰਦਰ ਬੈਠਾ ਹੋਇਆ ਹੈ। ਮੰਗਤ ਭਿੰਨ ਭਿੰਨ ਤੇ ਲੇਖਾ। ਤੇ ਮੌਤ ਤੋਂ ਬਾਅਦ ਸਾਡੇ ਤੋਂ ਉਸ ਈਸ਼ਵਰ ਨੇ ਅਤੇ ਮੌਤ ਤੋਂ ਬਾਅਦ ਸਾਡੇ ਤੋਂ ਉਸ ਈਸ਼ਵਰ ਨੇ ਹਰ ਇੱਕ ਦਾ ਲੇਖਾ ਮੰਗਣਾ ਹੈ। ਸਭ ਮੈਂ ਸਭ ਹੀ ਮੈਂ ਰਮ ਰਹਿਓ ਅਲੇਪਾ, ਮੰਗਤ ਭਿੰਨ ਭਿੰਨ ਤੇ ਲੇਖਾ। ਅੱਗੇ ਜਾ ਕੇ ਈਸ਼ਵਰ ਨੇ ਸਾਡੇ ਕੱਲੇ ਕੱਲੇ ਤੋਂ ਸਾਡੇ ਚੰਗੇ ਤੇ ਮਾੜੇ ਕੰਮ ਦਾ ਲੇਖਾ ਮੰਗਣਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ ਨੌ ਸੌ ਤਰਵੰਜਾ ਅੰਗ ਤੇ ਲਿਖਦੇ ਹਨ, ਨਾਨਕ ਆਖੇ ਰੇ ਮਨਾ ਸੁਣੀਏ ਸਿੱਖ ਸਹੀ। ਨਾਨਕ ਆਖੇ ਰੇ ਮਨਾ ਸੁਣੀਏ ਸਿੱਖ ਸਹੀ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਹੇ ਮੂਰਖ ਮਨਾ, ਕਿ ਹੇ ਮੂਰਖ ਮਨਾ, ਮੇਰੀ ਇੱਕ ਗੱਲ ਨੂੰ ਧਿਆਨ ਲਾ ਕੇ ਸੁਣ ਲੈ। ਨਾਨਕ ਆਖੇ ਰੇ ਮਨਾ ਸੁਣੀਏ ਸਿੱਖ ਸਹੀ। ਤੂੰ ਮੇਰੀ ਇੱਕ ਗੱਲ ਨੂੰ, ਮੇਰੀ ਇੱਕ ਕਹੀ ਹੋਈ ਸਹੀ ਗੱਲ ਨੂੰ, ਤੂੰ ਮੇਰੀ ਇੱਕ ਕਹੀ ਹੋਈ ਸਹੀ ਗੱਲ ਨੂੰ ਧਿਆਨ ਲਾ ਕੇ ਸੁਣ ਲੈ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਮੌਤ ਤੋਂ ਬਾਅਦ ਅੱਗੇ ਜਾ ਕੇ ਤੇਰੇ ਇਕੱਲੇ ਤੋਂ, ਤੇਰੇ ਇਕੱਲੇ ਤੋਂ ਤੇਰੇ ਇੱਕ ਇੱਕ ਕੰਮ ਦਾ ਹਿਸਾਬ ਮੰਗਿਆ ਜਾਣਾ ਹੈ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਅੱਗੇ ਜਾ ਕੇ ਉਸ ਧਰਮਰਾਜ ਨੇ ਤੇਰੇ ਹਰ ਤੇਰੇ ਹਰ ਇੱਕ ਚੰਗੇ ਤੇ ਮਾੜੇ ਕੰਮ ਦੀ ਵਹੀ ਕੱਢ ਲੈਣੀ ਹੈ ਤੇ ਤੇਰੇ ਤੋਂ ਤੇਰੇ ਹਰ ਇੱਕ ਚੰਗੇ ਤੇ ਮਾੜੇ ਕੰਮ ਦਾ ਲੇਖਾ ਮੰਗਿਆ ਜਾਣਾ ਹੈ ਤੇ ਤੈਨੂੰ ਉਸੇ ਅਨੁਸਾਰ ਹੀ ਫਿਰ ਸਜ਼ਾ ਮਿਲਣੀ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ ਚਾਰ ਸੌ ਪੱਚੀ ਅੰਗ ਤੇ ਲਿਖਦੇ ਹਨ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਣ ਮਧਾਣੀਆਂ ਤਿਉ ਮਥੇ ਧਰਮ ਰਾਏ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਜੋ ਪਾਪੀ ਲੋਕ ਹੁੰਦੇ ਹਨ ਉਹ ਇਸ ਸੰਸਾਰ ਦੇ ਉੱਤੇ ਆ ਕੇ ਬਹੁਤ ਹੀ ਮਾੜੇ ਕੰਮ ਕਰਦੇ ਰਹਿੰਦੇ ਹਨ। ਜੋ ਪਾਪੀ ਲੋਕ ਹੁੰਦੇ ਹਨ ਉਹ ਸੰਸਾਰ ਦੇ ਉੱਤੇ ਬਹੁਤ ਮਾੜੇ ਕੰਮ ਕਰਦੇ ਹਨ। ਆਖਰ ਨੂੰ ਜਦੋਂ ਉਹ ਅੱਗੇ ਧਰਮ ਦੇ ਧਰਮਰਾਜ ਦੇ ਦਰਬਾਰ ਤੇ ਜਾਂਦੇ ਹਨ ਤਾਂ ਉਹਨਾਂ ਨੂੰ ਉੱਥੇ ਜਮਾਂ ਦੀ ਬਹੁਤ ਭੈੜੀ ਮਾਰ ਪੈਂਦੀ ਹੈ, ਜਿਸ ਕਰਕੇ ਉਹ ਹਾਏ ਹਾਏ ਕਰਦੇ ਹਨ। ਪਾਪੀ ਕਰਮ ਕਮਾਉਂਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਣ ਮਧਾਣੀਆਂ ਤਿਉ ਮਥੇ ਧਰਮ ਰਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇੱਥੇ ਮਾੜੇ ਕੰਮ ਕਰਨ ਵਾਲਿਆਂ ਨੂੰ, ਪਾਪੀ ਲੋਕਾਂ ਨੂੰ, ਨਿਗੁਰੇ ਲੋਕਾਂ ਨੂੰ, ਕਿ ਸੰਸਾਰ ਦੇ ਉੱਤੇ ਮਾੜੇ ਕੰਮ ਕਰਨ ਵਾਲਿਆਂ ਨੂੰ, ਪਾਪੀ ਲੋਕਾਂ ਨੂੰ ਤੇ ਨਿਗੁਰੇ ਲੋਕਾਂ ਨੂੰ ਇਸ ਤਰ੍ਹਾਂ ਅੱਗੇ ਜਾ ਕੇ ਮੱਥ ਦਿੱਤਾ ਜਾਂਦਾ ਹੈ, ਇਸ ਤਰ੍ਹਾਂ ਅੱਗੇ ਜਾ ਕੇ ਰਿੜਕ ਦਿੱਤਾ ਜਾਂਦਾ ਹੈ, ਜਿਸ ਤਰ੍ਹਾਂ ਇੱਕ ਮਧਾਣੀ ਦੁੱਧ ਨੂੰ ਰਿੜਕ ਦਿੰਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਸਾਨੂੰ ਸੋ ਆਪ ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਸਾਨੂੰ ਉਹ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਤੇ ਉਹਨਾਂ ਤੋਂ ਉਹ ਸੱਚਾ ਅੰਮ੍ਰਿਤ ਤੇ ਸੱਚਾ ਨਾਮ ਪ੍ਰਾਪਤ ਕਰਕੇ ਤੇ ਉਸ ਨਾਮ ਦਾ ਸਿਮਰਨ ਕਰਕੇ ਆਪਣਾ ਜੀਵਨ ਸਫਲ ਕਰਨਾ ਹੈ ਅਤੇ ਹਰ ਇੱਕ ਅਤੇ ਹਰ ਇੱਕ ਮਾੜੇ ਕੰਮ ਤੋਂ ਅਤੇ ਹਰ ਇੱਕ ਮਾੜੇ ਕੰਮ ਕਰਨ ਤੋਂ ਸਦਾ ਹੀ ਬਚਣਾ ਹੈ, ਕਿਉਂਕਿ ਉਹ ਈਸ਼ਵਰ ਸਾਡੇ ਘਟ ਦੇ ਅੰਦਰ ਬੈਠਾ ਹੋਇਆ ਹੀ ਸਾਨੂੰ ਹਰ ਸਮੇਂ ਦੇਖ ਰਿਹਾ ਹੈ। ਦਸ ਸੌ ਵੀਹ ਦਸ ਸੌ ਵੀਹ ਅੰਕ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਖੁਸ ਖੁਸ ਲੈਂਦਾ ਵਸਤ ਪਰਾਈ, ਦੇਖੇ ਸੁਣੇ ਤੇਰੇ ਨਾਲ ਖੁਦਾਈ। ਖੁਸ ਖੁਸ ਲੈਂਦਾ ਵਸਤ ਪਰਾਈ, ਦੇਖੇ ਸੁਣੇ ਤੇਰੇ ਨਾਲ ਖੁਦਾਈ। ਕਿ ਹੇ ਇਨਸਾਨ, ਤੂੰ ਦੂਜਿਆਂ ਦੀਆਂ ਵਸਤੂਆਂ ਖੋਹ ਖੋਹ ਕੇ, ਠੱਗੀਆਂ ਮਾਰ ਮਾਰ ਕੇ, ਕਿ ਦੂ ਤੂੰ ਦੂਜਿਆਂ ਦੀਆਂ ਵਸਤੂਆਂ ਖੋਹ ਖੋਹ ਕੇ, ਠੱਗੀਆਂ ਮਾਰ ਮਾਰ ਕੇ, ਲੋਕਾਂ ਨਾਲ ਧੋਖਾ ਕਰ ਕਰਕੇ ਆਪਣੇ ਘਰ ਵੱਲ ਨੂੰ ਲੈ ਕੇ ਆਉਂਦਾ ਹੈ, ਆਪਣੇ ਘਰ ਵੱਲ ਨੂੰ ਲੈ ਕੇ ਆਉਂਦਾ ਹੈ। ਖੁਸ ਖੁਸ ਲੈਂਦਾ ਵਸਤ ਪਰਾਈ, ਦੇਖੇ ਸੁਣੇ ਤੇਰੇ ਨਾਲ ਖੁਦਾਈ। ਪਰ ਉਹ ਈਸ਼ਵਰ ਤਾਂ ਤੇਰੇ ਅੰਦਰ ਬੈਠਾ ਹੋਇਆ ਹੀ ਤੇਰੇ ਹਰ ਇੱਕ ਕੰਮ ਨੂੰ ਹਰ ਸਮੇਂ ਹੀ ਦੇਖ ਰਿਹਾ ਹੈ। ਅੱਗੇ ਇੱਕ ਸੌ ਤੇਈ ਅੰਕ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਮੇਰਾ ਪ੍ਰਭੂ ਬੈਠਾ ਅੰਦਰ ਦੇਖੇ। ਉਹ ਈਸ਼ਵਰ ਸਾਡੇ ਘਟ ਦੇ ਅੰਦਰ ਬੈਠਾ ਹੋਇਆ ਹੀ ਸਾਡੇ ਹਰ ਇੱਕ ਚੰਗੇ ਤੇ ਮਾੜੇ ਕੰਮ ਨੂੰ ਹਰ ਸਮੇਂ ਹੀ ਦੇਖ ਰਿਹਾ ਹੈ। ਗੁਰ ਪ੍ਰਸਾਦੀ ਮਿਲੇ ਸੋਈ ਜਨ ਲੇਖੇ। ਉਸ ਈਸ਼ਵਰ ਨੂੰ ਜੇਕਰ ਮਿਲਣਾ ਹੋਵੇ, ਉਸ ਦਾ ਦਰਸ਼ਨ ਕਰਨਾ ਹੋਵੇ, ਤਾਂ ਉਸ ਨੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਘਟ ਦੇ ਅੰਦਰ ਹੀ ਦੇਖਿਆ ਜਾਂਦਾ ਹੈ। ਤੇ ਜੋ ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖ ਕੇ ਉਸ ਈਸ਼ਵਰ ਦਾ ਨਾਮ ਸਿਮਰਨ ਕਰਦਾ ਹੈ, ਉਸ ਦਾ ਜਨਮ ਹੀ ਲੇਖੇ ਦੇ ਵਿੱਚ ਲੱਗਦਾ ਹੈ। ਗੁਰ ਪ੍ਰਸਾਦੀ ਮਿਲੇ ਸੋਈ ਜਨ ਲੇਖੇ। ਅੱਗੇ ਚਾਰ ਸੌ ਚਾਲੀ ਅੰਕ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਜੈ ਜੈ ਮਨ ਤੂੰ ਧਾਵਦਾ, ਕਿ ਹੇ ਮੇਰੇ ਮਨ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ, ਸਾਡੇ ਗੁਰੂ ਸਾਹਿਬ ਜੀ ਸਾਡੇ ਮਨ ਨੂੰ ਸਮਝਾਉਂਦੇ ਹੋਏ, ਤਾੜਨਾ ਕਰਦੇ ਹੋਏ ਕਹਿੰਦੇ ਹਨ। ਸਾਡੇ ਗੁਰੂ ਸਾਹਿਬ ਜੀ ਸਾਡੇ ਮਨ ਨੂੰ ਸਮਝਾਉਂਦੇ ਹੋਏ, ਤਾੜਨਾ ਕਰਦੇ ਹੋਏ ਕਹਿੰਦੇ ਹਨ, ਜੈ ਜੈ ਮਨ ਤੂੰ ਧਾਵਦਾ, ਜਿੱਥੇ ਜਿੱਥੇ ਵੀ ਜਿੱਥੇ ਜਿੱਥੇ ਵੀ ਮਨਾ ਤੂੰ ਜਾਂਦਾ ਹੈ, ਤੈ ਤੈ ਹਰ ਤੇਰੇ ਨਾਲੇ, ਉੱਥੇ ਉੱਥੇ ਹੀ ਉਹ ਹਰੀ ਤੇਰੇ ਨਾਲ ਨਾਲ ਰਹਿੰਦਾ ਹੈ, ਤੇਰੇ ਹਰ ਇੱਕ ਕੰਮ ਨੂੰ ਵੇਖਦਾ ਹੈ। ਜੈ ਜੈ ਮਨ ਤੂੰ ਧਾਵਦਾ, ਕਿ ਹੇ ਇਨਸਾਨ, ਜਿੱਥੇ ਜਿੱਥੇ ਵੀ ਤੂੰ ਜਾਂਦਾ ਹੈ, ਉਹ ਹਰੀ ਤੇਰੇ ਹਰ ਇੱਕ ਉੱਥੇ ਉੱਥੇ ਹੀ ਉਹ ਹਰੀ ਹਰ ਸਮੇਂ ਤੇਰੇ ਨਾਲ, ਤੇਰੇ ਹਰ ਸਮੇਂ ਤੇਰੇ ਹਰ ਇੱਕ ਕੰਮ ਨੂੰ ਦੇਖ ਰਿਹਾ ਹੈ। ਜਹ ਜਹ ਮਨ ਤੂੰ ਧਾਵਦਾ, ਤਹ ਤਹ ਹਰ ਤੇਰੇ ਨਾਲੇ। ਉੱਥੇ ਉੱਥੇ ਹੀ ਉਹ ਹਰੀ ਹਰ ਸਮੇਂ ਤੇਰੇ ਹਰ ਇੱਕ ਕੰਮ ਨੂੰ ਦੇਖ ਰਿਹਾ ਹੈ। ਇਸ ਕਰਕੇ ਤੂੰ ਹਰ ਇੱਕ ਮਾੜੇ ਕੰਮ ਤੋਂ ਬਚਣਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਈਸ਼ਵਰ ਸਾਡੇ ਘਟ ਦੇ ਅੰਦਰ ਬੈਠਾ ਹੋਇਆ ਹੀ ਸਾਡੇ ਹਰ ਇੱਕ ਚੰਗੇ ਤੇ ਮਾੜੇ ਕੰਮ ਨੂੰ ਹਰ ਸਮੇਂ ਹੀ ਦੇਖ ਰਿਹਾ ਹੈ। ਇਸ ਕਰਕੇ ਅਸੀਂ ਹਰ ਇੱਕ ਮਾੜੇ ਕੰਮ ਤੋਂ ਬਚਣਾ ਹੈ। ਮੌਤ ਤੋਂ ਬਾਅਦ ਸਾਡੇ ਤੋਂ ਮੌਤ ਤੋਂ ਬਾਅਦ ਸਾਡੇ ਤੋਂ ਸਾਡੇ ਹਰ ਇੱਕ ਕੰਮ ਦਾ ਹਿਸਾਬ ਮੰਗਿਆ ਜਾਣਾ ਹੈ ਤੇ ਉਸ ਦੇ ਅਨੁਸਾਰ ਹੀ ਸਾਨੂੰ ਫਿਰ ਸਜ਼ਾ ਮਿਲਣੀ ਹੈ ਅਤੇ ਉਸ ਦੇ ਅਨੁਸਾਰ ਹੀ ਸਾਨੂੰ ਫਿਰ ਅੱਗੇ ਜਾ ਕੇ ਇਕੱਲੇ ਨੂੰ ਹੀ ਅੱਗੇ ਜਾ ਕੇ ਇਕੱਲਿਆਂ ਨੂੰ ਹੀ ਸਜ਼ਾ ਮਿਲਣੀ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।